ਕੁਝ ਨੰਬਰਾਂ ਨੇ ਬੈਂਕ ਦੇ ਵਿੱਚ ਨਿਜੀ ਬੈਂਕ ਚ ਘਟਨਾ ਹੋਈ ਹੈ ਪਰਵਾੜਾ ਦੇ ਵਿੱਚ ਪੁਲਿਸ ਕੋਲ ਕੀ ਇਨਪੁੱਟ ਨੇ ਆ ਗੋਸਣਾ ਕੀ ਟਰੇਸ ਕੀਤਾ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਜਿਲ੍ਹਾ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਚਲਾਈ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਕਿਉਂਕਿ ਰਿਹਾਨਾ ਜੱਟਾ ਥਾੜਾ ਰਾਵਲਪਿੰਡੀ ਦੇ ਵਿੱਚ 352025 ਨੂੰ ਹੋਈ ਸੀ ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟਰੀ ਕਰ ਲਿਆ 352025 ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ ਸਵਾ 3 ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਬੜੇ ਐ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ 38 ਲੱਖ ਰੁਪਏ ਦੀ ਡਕੈਤੀ ਮਾਰੀ ਹੈ ਡਕੈਤੀ ਮਾਰਨ ਉਪਰੰਤ ਕੋਈ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਏ ਹਨ ਇਨਫਾਰਮੇਸ਼ਨ ਮਿਲਦੇ ਹੀ ਜਿਹੜੀ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਜਿਹਦੇ ਵਿੱਚ ਐਸਪੀ ਡੀ ਸਾਹਿਬ ਐਸਪੀ ਫਗਵਾੜਾ ਸਾਹਿਬ ਡੀਐਸਪੀ ਫਗਵਾੜਾ ਡੀਐਸਪੀ ਡੀ ਇਨਚਾਰਜ ਸੀਆਈਏ ਕਪੂਰਥਲਾ ਅਤੇ ਐਸਐਚਓ ਰਾਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਮੌਕੇ ਦਾ ਜਾਇਜ਼ਾ ਲਿਆ ਗਿਆ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ 150 ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ ਦੋਸ਼ੀਆ ਨੇ ਇਵੇਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਫਿਰ ਵੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਵਾਸੀ ਕਾਲਵਾ ਥਾਣਾ ਕਰਤਾਰਪੁਰ ਉਹਨੂੰ ਅਸੀਂ ਨੈਰੋਡਾਨ ਕੀਤਾ 7 6 2025 ਨੂੰ ਅਸੀਂ ਇਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ 13 ਲੱਖ 10000 ਰੁਪਏ ਜਿਹੜਾ ਬੈਂਕ ਤੋਂ ਨੇ ਡਕੈਤੀ ਦੌਰਾਨ ਉਹਨੇ ਜਿਹੜਾ ਰੋਬ ਕੀਤਾ ਸੀ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ 7.65 ਐਮਐਮ ਦਾ ਜਿਹੜਾ ਦੇਸੀ ਪਿਸਤੌਲ ਉਹ ਵੀ ਇਹਦੇ ਕੋਲ ਰਿਕਵਰ ਹੋਇਆ ਹੈ ਮੋਢਲੀ ਪਸ਼ਗੇਸ਼ ਜਿਹੜੇ ਇਹਦੇ ਦੋ ਹੋਰ ਸਾਥੀ ਹੈ ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ ਉਹਨਾਂ ਨੂੰ ਫੜਨ ਲਈ ਵੀ ਵਕਫ ਵਕ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀ ਹੈ ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ ਸਰ ਜੇ ਤੁਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਕਿਹੜੀ ਕਿਹੜੀ ਹਾਰਡਲਸ ਕ੍ਰੀਏਟ ਕੀਤੀ ਹੈ ਇਹਨਾਂ ਨੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਅਨਿਸ਼ੀਲੇਟ ਕਰਨਾ ਨਹੀਂ ਬਿਲਕੁਲ ਆਪ ਜਿਹੜਾ ਦੋਸ਼ੀ ਹੈਗੇ ਆ ਉਹਨਾਂ ਨੂੰ ਪੁਲਿਸ ਨੂੰ ਗੁੰਮਰਾਹ ਕਰਨ ਲਈ ਵਕਫ-ਵਕਫ ਪੈਂਤਰੇ ਉਹਨਾਂ ਨੇ ਵਰਤੇ ਹੈਗੇ ਆ ਉਹਨਾਂ ਨੇ ਮੋਬਾਈਲ ਫੋਨ ਵਕਫ-ਵਕਫ ਲੋਕੇਸ਼ਨਾਂ 'ਤੇ ਸਿੜਤੇ ਸੀਗੇ ਉਹਨਾਂ ਨੇ ਸੜਕਾ ਉਹ ਲੈਣ ਦੀ ਕੋਸ਼ਿਸ਼ ਕੀਤੀਆਂ ਜਿੱਥੇ ਸੀਸੀਟੀਵੀ ਕਵਰੇਜ ਪ੍ਰੋਪਰ ਨਹੀਂ ਹੈਗੀ ਤੇ ਅੱਛੇ ਉਹਨਾਂ ਨਾਲ ਹੋਰ ਵੀ ਕਥਾ ਤਾਂ ਇਹਨਾਂ ਨੇ ਯੂਟਰਨਸ ਲਏ ਐ ਤੇ ਸਾਡੀ ਇਨਵੈਸਟੀਗੇਸ਼ਨ ਚ ਇਹਨਾਂ ਨੇ ਜਿਹੜੀ ਹਾਰਡਲ ਪਾਰਨ ਦੀ ਕੋਸ਼ਿਸ਼ ਕੀਤੀ ਐ ਪਰ ਫੇਰ ਵੀ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਸੀ ਰਿਕਾਰਡ ਟਾਈਮ 'ਚ ਜਿਹੜਾ ਕੇਸ ਕਰੈਕ ਕੀਤਾ ਇਹਨਾਂ ਦੇ ਪ੍ਰੋਫਾਈਲ ਜਿਹੜੇ ਅਰੈਸਟ ਹੋਏ ਉਹਨਾਂ ਜਿਹੜੇ ਬਾਕੀ ਨੇ ਹੁਣ ਆ ਜਿਹੜਾ ਅਰੈਸਟ ਹੋਇਆ ਗੁਰਮਿੰਦਰ ਸਿੰਘ ਇਹ ਪ੍ਰਾਈਵੇਟ ਫਰਮ 'ਚ ਜਿਹੜਾ ਕੰਮ ਕਰਦੇ ਹੈਗੇ ਆ 12ਵੀਂ ਪਾਸ ਹੈਗੇ ਆ ਤੇ ਇਹਨਾਂ ਦੀ ਜਿਹੜੀ ਇਹ ਪਹਿਲੀ ਵਾਰਦਾਤ ਹੈਗੀ ਐ ਇਹਨਾਂ ਤੇ ਜਿਹੜੇ ਵਾਰਦਾਤ ਦੇ ਵਿੱਚ ਨਾਲ ਸੀਗੇ ਉਹਨਾਂ ਦੇ ਉੱਤੇ ਮਲਟੀਪਲ ਐਫਆਈਆਰ ਪਹਿਲਾਂ ਹੀ ਹੈਗੀਆਂ ਪਹਿਲਾਂ ਉਹਨਾਂ ਤੇ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਮਾਸਟਰਮਾਈਂਡ ਵੀ ਉਹੀ ਸੀਗਾ ਜੇ ਵਧਨਾ ਗੱਡੀ ਜਿਹੜੀ ਵਾਰਦਾਤ ਚ ਵਰਦੀ ਗਈ ਸੀ ਉਹ ਵੀ ਉਹਨਾਂ ਦੀ ਸੀਗੀ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਿਆ ਇਹ ਬੈਂਕ ਦੀ ਸਰ ਬੈਂਕ ਦੀ ਰੋਬਰੀ ਦੀ ਯੋਜਨਾ ਜਿਸ ਤਰ੍ਹਾਂ ਇਹਨਾਂ ਨੇ ਬਣਾਈ ਹੈ ਜਿਸ ਤਰ੍ਹਾਂ ਇਹਨਾਂ ਨੇ ਸਾਰੇ ਇਹ ਇਲਜ਼ਾਮ ਨੂੰ ਵਾਰਦਾਤ ਨੂੰ ਜਾਂ ਦਿੱਤਾ ਅਬ ਬੇਸਿਕ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਪਹਿਲੇ ਹੀ ਸੀਗਾ ਤੇ ਜਿਹੜੀ ਰੈਕ ਸਟੋਰੀ ਚ ਸਟੋਰੀ ਹੁੰਦੀ ਹੈ ਕਿ ਸਾਨੂੰ ਇੱਕ ਵਾਰदात ਦੇ ਵਿੱਚ ਸਾਨੂੰ ਚੰਗੇ ਪੈਸੇ ਵੜ ਜਾਣ ਇਹੀ ਇਹਨਾਂ ਦੀ ਮੋਟੀਵੇਸ਼ਨ ਸੀ ਤਾਂ ਇਸ ਤੇ ਇਸ ਤਹਿਤੀ ਇਹਨਾਂ ਨੇ ਜਿਹੜਾ ਪਲਾਨ ਜਿਹੜਾ ਰਚਿਆ ਹੈਗਾ ਬੈਂਕ ਦੀ ਇਹਨਾਂ ਨੇ ਪਹਿਲਾਂ ਹੀ ਜਿਹੜੀ ਰੈਕੀ ਕੀਤੀ ਹੋਈ ਸੀ ਤੇ ਜਿਹੜੇ ਮਾਸਟਰਮਾਈਂਡ ਨੇ ਪ੍ਰੋਪਰ ਪਲੈਨਿੰਗ ਕਰਕੇ ਹੀ ਗੁਰਮਿੰਦਰ ਸਿੰਘ ਆਪਣੇ ਨਾਲ ਲੈ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸਵਾਲ ਇਹ ਕੀ ਕੀ ਇਹਨਾਂ ਨੇ ਜਿਹੜੀ ਰੋਚੀ ਵੀ ਮਨੂ ਸੀ ਕਿ 13 ਲੱਖ 10 ਹਜ਼ਾਰੀ ਸੀਗੇ ਜਾਂ ਜਿਹੜਾ ਇੱਕ ਦੋਸ਼ੀ ਹੈਗਾ ਉਹਦਾ ਸ਼ੇਅਰ ਅਸੀਂ ਰਿਕਵਰ ਕਰ ਲਿਆ ਬਾਕੀ ਦੋ ਦੋਸ਼ੀ ਹਜੇ ਪੈਂਡਿੰਗ ਹੈ ਉਹਨਾਂ ਤੋਂ ਵੀ ਅਸੀਂ ਜਿਹੜੀ ਪੂਰੀ ਰਕਮ ਹੈ ਮੁੰਡ ਦੀ ਰਿਕਵਰੀ ਅਸੀਂ ਕਰਾਂਗੇ ਇਹ ਪੂਰੀ ਰਕਮ ਹੈ ਜਿੰਨੇ ਲੁੱਟ ਇਹਨਾਂ ਤੇ ਜਿਹੜਾ ਡਿਵਾਈਡ ਕੀਤਾ ਇਹਨਾਂ ਪੂਰੀ ਰਕਮ ਹਜੇ ਇਹ ਕੱਲ੍ਹ ਕਹੀ ਨਹੀਂ ਜਾ ਸਕਦੀ ਕਿਉਂਕਿ ਬਾਕੀ ਰਿਕਮ ਹਜੇ ਰਿਕਵਰ ਨਹੀਂ ਹੋਈ ਹੈ ਸਰ ਬੈਂਟਰ ਰੋਬਰੀ ਲਈ ਇਹ ਬੈਂਟਰ ਦੇ ਅੰਦਰ ਵੀ ਬੰਦੇ ਮਿਲਾਈਮ ਵੀ ਹੈ ਇਹਨਾਂ ਜੁੜੇ ਹੋ ਸਾਈਟ ਹੈ ਜੀ ਬਿਲਕੁਲ ਇਹ ਫਰਤਾਲ ਦੌਰਾਨ ਅਸੀਂ ਇਹਨੂੰ ਵੀ ਬਾਚਾਂਗੇ